ਇਹ ਹੈਗਾ ਐਨਰਜੀ ਭਰਿਆ ਤੋਹਫਾ। ਐਨਰਜੀ, ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ ਬੰਦੇ ਦੇ ਅੰਦਰ। ਇਹ ਫਾਰਮੂਲੇ ਦਾ ਨਾਂ ਰੱਖਿਆ ਸੀ ਨਲਕਾ ਪੱਟ ਚਟਨੀ। ਹਾਂ, ਇਹ ਬੜੀ ਫਨੀ ਚੀਜ਼ ਹੈ ਜੀ। ਇਦਾਂ ਸੀ ਵੀ ਪੁਰਾਣੀ ਗੱਲ ਹੈ, ਸੰਨ ਦੋ ਹਜ਼ਾਰ ਇੱਕ ਦੀ। ਅਸੀਂ ਸਾਰਾ ਪਰਿਵਾਰ ਫਿਲਮ ਵੇਖ ਕੇ ਆਏ ਸੀ ਸੰਨੀ ਦਿਓਲ ਦੀ, ਤੇ ਫਾਦਰ ਸਾਹਿਬ ਨੇ ਕਿਸੇ ਪੇਸ਼ੈਂਟ ਨੂੰ ਚਟਨੀ ਦਿੱਤੀ ਤੇ ਉਹ ਕਹਿੰਦਾ ਵੀ ਕਿੰਨੀ ਜਾਨ ਆ ਜਾਏਗੀ? ਕਹਿੰਦੇ ਸੰਨੀ ਦਿਓਲ ਵੱਲੋਂ ਨਲਕਾ ਪੱਟ ਦੇਗਾ। ਉਹ ਚਟਨੀ ਦਾ ਨਾਂ ਉਦੋਂ ਦਾ ਨਲਕਾ ਪੱਟ ਚਟਨੀ ਪੈ ਗਿਆ ਤੇ ਉਹ ਨਲਕਾ- ਨਲਕਾ ਪੱਟ ਚਟਨੀ ਵਰਤ ਕੇ ਅਨੇਕਾਂ ਪੇਸ਼ੈਂਟ ਹੁਣ ਤੱਕ ਠੀਕ ਹੋਏ ਨੇ। ਸਾਡਾ ਬੜਾ tried and tested formula, but ਅੱਜ ਜਿਹੜਾ ਫਾਰਮੂਲਾ ਆਪਾਂ ਕੋਈ ਵੀ ਦਿੰਨੇ ਆ, ਉਹ ਐਜੂਕੇਸ਼ਨਲ ਪਰਪਸ ਤੇ ਹੁੰਦਾ। ਉਹ ਪਹਿਲਾਂ ਕਿਸੇ ਐਕਸਪਰਟ ਦੀ ਅੰਡਰ ਕੇਅਰ ਹੇਠ ਹੀ ਤੁਸੀਂ ਯੂਜ਼ ਕਰੋ। ਗਰਮੀ ਦੇ ਵਿੱਚ ਹਰ ਕਿਸੇ ਨੂੰ ਪਤਾ ਵੀ ਡੀਹਾਈਡਰੇਸ਼ਨ ਹੋ ਜਾਂਦੀ ਹੈ। ਡੀਹਾਈਡਰੇਸ਼ਨ ਹੋਣਾ ਮਤਲਬ ਇਹ ਵੀ ਕਿ ਜਿਹੜੇ ਅੰਦਰ ਤੁਹਾਡੇ ਅੰਦਰ ਜਿਹੜੀ ਨਮੀ ਹੈ, ਜਿਹੜਾ ਪਾਣੀ ਦਾ ਕੰਟੈਂਟ ਹੈ, ਉਹ ਜਿਹੜਾ ਸਨਲਾਈਟ ਹੈ ਉਹ ਇੰਨੀ ਜ਼ਿਆਦਾ ਹੋਣ ਕਰਕੇ, ਵੈਦਰ ਇੰਨਾ ਜ਼ਿਆਦਾ ਐਕਸਟ੍ਰੀਮ ਗਰਮ ਹੋਣ ਕਰਕੇ, ਉਹ ਜਿਹੜੀ ਸਨਲਾਈਟ ਹੈ ਤੁਹਾਡੇ ਅੰਦਰੋਂ ਜਿਹੜੀ ਨਮੀ ਹੈ ਉਹ ਚੂਸ ਲੈਂਦੀ ਹੈ। ਡੀਹਾਈਡਰੇਸ਼ਨ ਤੋਂ ਬਚਣ ਲਈ ਸਾਨੂੰ ਵੱਧ ਤੋਂ ਵੱਧ ਜਿਹੜਾ ਨਾ ਆਪਣਾ ਸਿਰ ਜਿਹੜਾ ਉਹ ਢੱਕ ਕੇ ਰੱਖਣਾ ਚਾਹੀਦਾ, ਆਪਣੇ ਨਾਲ ਕੋਈ ਗਿੱਲਾ ਕੱਪੜਾ ਰੱਖਣਾ ਚਾਹੀਦਾ ਮਾੜਾ ਮੋਟਾ। ਤੇ ਜਿਹੜਾ ਪਾਣੀ, ਜੇ ਨਾ ਵੀ ਪਿਆਸ ਲੱਗੇ ਤਾਂ ਵੀ ਆਪਾਂ ਨੂੰ ਪਾਣੀ ਜਿਹੜਾ ਵੱਧ ਤੋਂ ਵੱਧ ਇਨਟੇਕ ਰੱਖਣਾ ਚਾਹੀਦਾ। ਛੋਟੇ ਅੰਡਰ ਏਜ ਬੱਚੇ ਨੇ, ਜਿਨ੍ਹਾਂ ਦੀ ਏਜ ਅਠਾਰਾਂ ਤੋਂ ਤੇਈ ਦੇ ਵਿੱਚ ਹੈ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸਪਨ ਦੋਸ਼ ਦੀ।
ਹੂੰ
ਸਪਨ ਦੋਸ਼ ਉਹ ਪ੍ਰੋਬਲਮ ਹੈ ਨਾਈਟਫਾਲ, ਜਦੋਂ ਅਸੀਂ ਆਪਣਾ ਬਾਡੀ ਦੇ ਉੱਤੇ ਕੰਟਰੋਲ ਤੋਂ ਬਿਨਾਂ ਹੀ ਆਪਣੇ ਆਪ ਨੂੰ ਜਦੋਂ ਡਿਸਚਾਰਜ ਕਰ ਦਿੰਦੇ ਆ ਜਾਂ ਖਲਾਸ ਕਰ ਦਿੰਦੇ ਆ। ਕਿਉਂ ਹੁੰਦਾ ਸਪਨ ਦੋਸ਼ ਬੰਦੇ ਨੂੰ? ਜਦੋਂ ਉਹਦੇ ਵੀਰਜ ਦੀ ਕੁਆਲਿਟੀ ਤੇ ਕੁਆਂਟੀਟੀ ਘਟ ਜਾਂਦੀ ਹੈ, ਜਮਾਂ ਹੀ ਕੱਚੀ ਲੱਸੀ ਵਰਗਾ ਵੀਰਜ ਹੋ ਜਾਂਦਾ, ਉਹ ਅੰਦਰ ਬਾਡੀ ਦੇ ਟਿਕ ਨਹੀਂ ਪਾਉਂਦਾ।
ਓਕੇ
ਜਦੋਂ ਸਾਨੂੰ ਮਾੜਾ ਜਿਹਾ ਇਦਾਂ ਦਾ ਖਿਆਲ ਆਂਦਾ, ਉਦੋਂ ਜੇ ਅਸੀਂ ਜਾਗਦੇ ਹੋਈਏ ਤੇ ਚਿਪਚਿਪਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਜੇ ਅਸੀਂ ਸੁੱਤੇ ਹੋਈਏ ਤੇ ਉਦੋਂ ਫਿਰ ਸਪਨ ਦੋਸ਼ ਹੋ ਜਾਂਦਾ।
ਓਕੇ
ਜਦੋਂ ਵੀ ਸਾਡਾ ਬ੍ਰੇਨ ਕਿਸੇ ਵੀ ਚੀਜ਼ ਬਾਰੇ, ਇਦਾਂ ਦੀ ਚੀਜ਼ ਬਾਰੇ ਸੋਚੇਗਾ, ਕਿਸੇ ਵਲਗਰ ਮਟੀਰੀਅਲ ਬਾਰੇ ਸੋਚੇਗਾ ਜਾਂ ਸਾਡੇ ਦਿਮਾਗ ਦੇ ਵਿੱਚ ਕੋਈ ਇਦਾਂ ਦਾ ਖਿਆਲ ਆਏਗਾ ਅਟਰੈਕਸ਼ਨ ਵਾਲਾ, ਤੇ ਉਦੋਂ ਇਹ ਆਪਣੇ ਆਪ ਹੀ, ਜੇ ਅਸੀਂ ਜਾਗਦੇ ਪਏ ਆ ਤੇ ਉਦੋਂ ਪਾਣੀ ਆਣਾ ਸ਼ੁਰੂ ਹੋ ਜਾਏਗਾ, ਜੇ ਅਸੀਂ ਸੁੱਤੇ ਆ ਤੇ ਨਾਈਟਫਾਲ ਹੋ ਜਾਏਗਾ। ਇਹ ਦੋਨੋਂ ਚੀਜ਼ਾਂ 'ਚ ਕੰਮ ਕਰੇਗਾ। ਪਲੱਸ ਇਹਦੇ ਵਿੱਚ ਇੱਕ ਹੋਰ ਚੀਜ਼ ਹੈਗੀ ਹੈ, ਜਦੋਂ ਤੁਹਾਡੀ ਮਨੀ ਸੰਘਣੀ ਹੋ ਜਾਏਗੀ, ਉਦੋਂ ਜੇ ਤੁਹਾਨੂੰ ਪਿਸ਼ਾਬ ਲੱਗ ਕੇ ਆਂਦਾ ਜਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਪਿਸ਼ਾਬ ਦਾ ਰੋਗ ਹੈ, ਪਿਸ਼ਾਬ ਕਰਨ ਵੇਲੇ ਤੁਸੀਂ ਕੋਈ ਬਰਨਿੰਗ ਸੈਂਸੇਸ਼ਨ ਫੀਲ ਕਰਦੇ ਹੋ, ਜਲਨ ਮਹਿਸੂਸ ਕਰਦੇ ਹੋ, ਉਹਦੇ 'ਚ ਵੀ ਇਸ ਚੀਜ਼ ਦੇ ਵਿੱਚ ਰਾਹਤ ਮਿਲੇਗੀ ਤੁਹਾਨੂੰ।
ਹੂੰ
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੀ ਜਾਨੀ ਗੋਰਿਆਂ ਦੇ ਵੈਦ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ। ਇਹ ਜੋ ਆਪਾਂ ਦੇ ਰਹੇ ਆ ਨਾ, ਇਹ ਹੈਗਾ ਐਨਰਜੀ ਭਰਿਆ ਤੋਹਫਾ।
ਓਕੇ।
ਐਨਰਜੀ, ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ ਬੰਦੇ ਦੇ ਅੰਦਰ। ਇਹ ਫਾਰਮੂਲੇ ਦਾ ਨਾਂ ਰੱਖਿਆ ਸੀ ਨਲਕਾ ਪੱਟ ਚਟਨੀ।
ਕਿਹੜੀ ਚਟਨੀ ਜੀ?
ਨਲਕਾ ਪੱਟ ਚਟਨੀ।
ਬੜਾ ਫਨੀ ਨਾਮ ਹੈ ਜੀ, ਨਲਕਾ ਪੱਟ ਚਟਨੀ।
ਹਾਂ, ਇਹ ਬੜੀ ਫਨੀ ਚੀਜ਼ ਹੈ ਜੀ। ਇਦਾਂ ਸੀ ਵੀ ਪੁਰਾਣੀ ਗੱਲ ਹੈ, ਸੰਨ ਦੋ ਹਜ਼ਾਰ ਇੱਕ ਦੀ।
ਹੂੰ ਹੂੰ
ਅਸੀਂ ਸਾਰਾ ਪਰਿਵਾਰ ਫਿਲਮ ਵੇਖ ਕੇ ਆਏ ਸੀ ਸੰਨੀ ਦਿਓਲ ਦੀ।
ਅੱਛਾ।
ਗਦਰ ਫਿਲਮ ਵੇਖ ਕੇ ਆਏ, ਜਿਹੜੀ ਪਹਿਲੇ ਵਾਲੀ ਸੀ।
ਜੀ ਜੀ
ਤੇ ਫਾਦਰ ਸਾਹਿਬ ਨੇ ਕਿਸੇ ਪੇਸ਼ੈਂਟ ਨੂੰ ਚਟਨੀ ਦਿੱਤੀ ਤੇ ਉਹ ਕਹਿੰਦਾ ਵੀ ਕਿੰਨੀ ਜਾਨ ਆ ਜਾਏਗੀ? ਕਹਿੰਦੇ ਸੰਨੀ ਦਿਓਲ ਵੱਲੋਂ ਨਲਕਾ ਪੱਟ ਦੇਗਾ।
ਅੱਛਾ।
ਤੇ ਉਹ ਚਟਨੀ ਦਾ ਨਾਂ ਉਦੋਂ ਦਾ ਨਲਕਾ ਪੱਟ ਚਟਨੀ ਪੈ ਗਿਆ ਤੇ ਉਹ ਨਲਕਾ ਨਲਕਾ ਪੱਟ ਚਟਨੀ ਵਰਤ ਕੇ ਅਨੇਕਾਂ ਪੇਸ਼ੈਂਟ ਹੁਣ ਤੱਕ ਠੀਕ ਹੋਏ ਨੇ।
ਓਕੇ।
ਤੇ ਸਾਡਾ ਬੜਾ tried and tested formula, but ਅੱਜ ਜਿਹੜਾ ਫਾਰਮੂਲਾ ਆਪਾਂ ਕੋਈ ਵੀ ਦਿੰਨੇ ਆ, ਉਹ ਐਜੂਕੇਸ਼ਨਲ ਪਰਪਸ ਤੇ ਹੁੰਦਾ।
ਉਹ ਪਹਿਲਾਂ ਕਿਸੇ ਐਕਸਪਰਟ ਦੀ ਅੰਡਰ ਕੇਅਰ ਹੇਠ ਹੀ ਤੁਸੀਂ ਯੂਜ਼ ਕਰੋ। ਸਭ ਤੋਂ ਪਹਿਲਾਂ ਤੇ ਗਰਮੀ ਦੇ ਵਿੱਚ ਹਰ ਕਿਸੇ ਨੂੰ ਪਤਾ ਵੀ ਡੀਹਾਈਡਰੇਸ਼ਨ ਹੋ ਜਾਂਦੀ ਹੈ। ਡੀਹਾਈਡਰੇਸ਼ਨ ਹੋਣਾ ਮਤਲਬ ਇਹ ਵੀ ਕਿ ਜਿਹੜੇ ਅੰਦਰ ਤੁਹਾਡੇ ਅੰਦਰ ਜਿਹੜੀ ਨਮੀ ਹੈ, ਜਿਹੜਾ ਪਾਣੀ ਦਾ ਕੰਟੈਂਟ ਹੈ, ਉਹ ਜਿਹੜਾ ਸਨਲਾਈਟ ਹੈ ਉਹ ਇੰਨੀ ਜ਼ਿਆਦਾ ਹੋਣ ਕਰਕੇ, ਵੈਦਰ ਇੰਨਾ ਜ਼ਿਆਦਾ ਐਕਸਟਰੀਮ ਗਰਮ ਹੋਣ ਕਰਕੇ, ਉਹ ਜਿਹੜੀ ਸਨਲਾਈਟ ਹੈ ਤੁਹਾਡੇ ਅੰਦਰੋਂ ਜਿਹੜੀ ਨਮੀ ਹੈ ਉਹ ਚੂਸ ਲੈਂਦੀ ਹੈ।
ਜਿਵੇਂ ਸ਼ਾਹਰੁਖ ਖਾਨ ਨੂੰ ਇਸ ਵੇਲੇ ਹੋਈ ਹੋਈ ਹੈ ਡੀਹਾਈਡਰੇਸ਼ਨ।
ਹਾਂਜੀ ਹਾਂਜੀ ਬਿਲਕੁਲ ਡੀਹਾਈਡਰੇਸ਼ਨ ਹੋਈ ਹੈ। ਤੇ ਡੀਹਾਈਡਰੇਸ਼ਨ ਤੋਂ ਬਚਣ ਲਈ ਸਾਨੂੰ ਵੱਧ ਤੋਂ ਵੱਧ ਜਿਹੜਾ ਨਾ ਆਪਣਾ ਸਿਰ ਜਿਹੜਾ ਉਹ ਢੱਕ ਕੇ ਰੱਖਣਾ ਚਾਹੀਦਾ, ਆਪਣੇ ਨਾਲ ਕੋਈ ਗਿੱਲਾ ਕੱਪੜਾ ਰੱਖਣਾ ਚਾਹੀਦਾ ਮਾੜਾ ਮੋਟਾ। ਤੇ ਜਿਹੜਾ ਪਾਣੀ, ਜੇ ਨਾ ਵੀ ਪਿਆਸ ਲੱਗੇ ਤਾਂ ਵੀ ਆਪਾਂ ਨੂੰ ਪਾਣੀ ਜਿਹੜਾ ਵੱਧ ਤੋਂ ਵੱਧ ਇਨਟੇਕ ਰੱਖਣਾ ਚਾਹੀਦਾ, ਤਾਂ ਜੋ ਸਾਨੂੰ ਗਰਮੀ ਦੇ ਵਿੱਚ ਚੱਕਰ ਨਾ ਆ ਜਾਣ। ਤੇ ਬਹੁਤ ਜ਼ਿਆਦਾ ਕੋਈ ਜ਼ਰੂਰੀ ਕੰਮ ਹੋਏ ਤੇ ਤਾਂ ਹੀ ਆਪਾਂ ਨੂੰ ਸਨਲਾਈਟ ਦੇ ਵਿੱਚ, ਧੁੱਪ ਦੇ ਵਿੱਚ ਬਾਹਰ ਨਿਕਲਣਾ ਚਾਹੀਦਾ। ਜਿਹੜੇ ਜਿਹੜੇ ਮੇਰੇ ਵੀਰ ਦੀ ਵੀਰਜ ਦੇ ਵਿੱਚ ਕਮੀ ਹੈ, ਵੀਰਜ ਦੇ ਵਿੱਚ ਪ੍ਰੋਬਲਮ ਹੈ, ਮੀਨਸ ਵੀ ਜਿਨ੍ਹਾਂ ਨੂੰ ਜਿਹੜੇ ਛੋਟੇ ਅੰਡਰ ਏਜ ਬੱਚੇ ਨੇ, ਜਿਨ੍ਹਾਂ ਦੀ ਏਜ ਅਠਾਰਾਂ ਤੋਂ ਤੇਈ ਦੇ ਵਿੱਚ ਹੈ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸਪਨ ਦੋਸ਼ ਦੀ।
ਹੂੰ
ਸਪਨ ਦੋਸ਼ ਉਹ ਪ੍ਰੋਬਲਮ ਹੈ ਨਾਈਟਫਾਲ, ਜਦੋਂ ਅਸੀਂ ਆਪਣਾ ਬਾਡੀ ਦੇ ਉੱਤੇ ਕੰਟਰੋਲ ਤੋਂ ਬਿਨਾਂ ਹੀ ਆਪਣੇ ਆਪ ਨੂੰ ਜਦੋਂ ਡਿਸਚਾਰਜ ਕਰ ਦਿੰਦੇ ਆ ਜਾਂ ਖਲਾਸ ਕਰ ਦਿੰਦੇ ਆ, ਉਹ ਸੁਪਨਾ ਇਦਾਂ ਦਾ ਆਉਂਦਾ, ਉਹਦੇ ਨਾਲ ਆਪਣੇ ਆਪ ਹੀ ਤੁਹਾਡਾ ਜਿਹੜਾ ਆਪਣੇ ਆਪ ਤੁਹਾਡੀ ਖਲਾਸੀ ਹੋ ਜਾਂਦੀ ਹੈ।
ਹੂੰ ਹੂੰ
ਸੋ ਇਹ ਜਿਹੜੀ ਚੀਜ਼ ਹੈ ਇਹਨੇ ਤੁਹਾਡੀ ਮਨੀ ਨੂੰ ਗਾੜਾ ਕਰ ਦੇਣਾ। ਉਹ ਕਿਉਂ ਇਦਾਂ ਦਾ ਹੀ ਨਾਈਟਫਾਲ ਵਾਲਾ ਜਿਹੜਾ ਸਿਸਟਮ ਹੈ ਉਹ ਕਿਉਂ ਹੁੰਦਾ ਸਪਨ ਦੋਸ਼ ਬੰਦੇ ਨੂੰ? ਜਦੋਂ ਉਹਦੇ ਵੀਰਜ ਦੀ ਕੁਆਲਿਟੀ ਤੇ ਕੁਆਂਟੀਟੀ ਘਟ ਜਾਂਦੀ ਹੈ, ਜਿਵੇਂ ਹੀ ਕੱਚੀ ਲੱਸੀ ਵਰਗਾ ਵੀਰਜ ਹੋ ਜਾਂਦਾ, ਉਹ ਅੰਦਰ ਬਾਡੀ ਦੇ ਟਿਕ ਨਹੀਂ ਪਾਉਂਦਾ।
ਓਕੇ
ਜਦੋਂ ਸਾਨੂੰ ਮਾੜਾ ਜਿਹਾ ਇਦਾਂ ਦਾ ਖਿਆਲ ਆਉਂਦਾ, ਉਦੋਂ ਜੇ ਅਸੀਂ ਜਾਗਦੇ ਹੋਈਏ ਤੇ ਚਿਪਚਿਪਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਜੇ ਅਸੀਂ ਸੁੱਤੇ ਹੋਈਏ ਤੇ ਉਦੋਂ ਫਿਰ ਸਪਨ ਦੋਸ਼ ਹੋ ਜਾਂਦਾ।
ਓਕੇ
ਜਦੋਂ ਵੀ ਸਾਡਾ ਬ੍ਰੇਨ ਕਿਸੇ ਵੀ ਚੀਜ਼ ਬਾਰੇ, ਇਦਾਂ ਦੀ ਚੀਜ਼ ਬਾਰੇ ਸੋਚੇਗਾ, ਕਿਸੇ ਵਲਗਰ ਮਟੀਰੀਅਲ ਬਾਰੇ ਸੋਚੇਗਾ, ਜਾਂ ਸਾਡੇ ਦਿਮਾਗ ਦੇ ਵਿੱਚ ਕੋਈ ਇਦਾਂ ਦਾ ਖਿਆਲ ਆਏਗਾ ਅਟਰੈਕਸ਼ਨ ਵਾਲਾ, ਤੇ ਉਦੋਂ ਇਹ ਆਪਣੇ ਆਪ ਹੀ, ਜੇ ਅਸੀਂ ਜਾਗਦੇ ਪਏ ਆ ਤੇ ਉਦੋਂ ਪਾਣੀ ਆਉਣਾ ਸ਼ੁਰੂ ਹੋ ਜਾਏਗਾ, ਜੇ ਅਸੀਂ ਸੁੱਤੇ ਆ ਤੇ ਨਾਈਟਫਾਲ ਹੋ ਜਾਏਗਾ। ਇਹ ਦੋਨੋਂ ਚੀਜ਼ਾਂ 'ਚ ਕੰਮ ਕਰੇਗਾ।
ਹੂੰ ਹੂੰ
ਪਲੱਸ ਇਹਦੇ ਵਿੱਚ ਇੱਕ ਹੋਰ ਚੀਜ਼ ਹੈਗੀ ਹੈ, ਜਦੋਂ ਤੁਹਾਡੀ ਮਨੀ ਸੰਘਣੀ ਹੋ ਜਾਏਗੀ, ਉਦੋਂ ਜੇ ਤੁਹਾਨੂੰ ਪਿਸ਼ਾਬ ਲੱਗ ਕੇ ਆਂਦਾ ਜਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਪਿਸ਼ਾਬ ਦਾ ਰੋਗ ਹੈ, ਪਿਸ਼ਾਬ ਕਰਨ ਵੇਲੇ ਤੁਸੀਂ ਕੋਈ ਬਰਨਿੰਗ ਸੈਂਸੇਸ਼ਨ ਫੀਲ ਕਰਦੇ ਹੋ, ਜਲਨ ਮਹਿਸੂਸ ਕਰਦੇ ਹੋ, ਉਹਦੇ 'ਚ ਵੀ ਇਸ ਚੀਜ਼ ਦੇ ਵਿੱਚ ਰਾਹਤ ਮਿਲੇਗੀ ਤੁਹਾਨੂੰ।
ਹੂੰ
ਹਰ ਇੱਕ ਬਿਮਾਰੀ ਦੀਆਂ ਤਿੰਨ ਸਟੇਜੇਸ ਹੁੰਦੀਆਂ, ਸਟੇਜ ਇੱਕ, ਸਟੇਜ ਦੋ, ਸਟੇਜ ਤਿੰਨ।
ਜੀ।
ਜਿਹੜੇ ਤੇ ਸਟੇਜ ਇੱਕ ਵਾਲੇ ਨੇ ਉਹਨਾਂ ਦਾ ਤੇ ਸੌ ਪਰਸੈਂਟ ਕੰਮ ਕਰੇਗਾ, ਜਿਹੜੇ ਸਟੇਜ ਦੋ ਵਾਲੇ ਨੇ ਉਹਨਾਂ ਦੇ ਤੇ ਅਬਾਊਟ ਪੰਜਾਹ ਪਰਸੈਂਟ ਜਿਹੜੇ ਹੈਗੇ ਨੇ ਉਹ ਰਿਕਵਰੇਬਲ ਹੁੰਦਾ ਕੰਮ, ਉਹ ਤੇ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਹੁੰਦਾ ਉਹਨਾਂ ਨੂੰ ਫਿਰ ਦਵਾਈ ਖਾਣੀ ਪੈਂਦੀ ਹੈ।
ਓਕੇ।
ਜਦੋਂ ਨਸਾਂ ਬਿਲਕੁਲ ਡੈੱਡ ਹੋ ਜਾਂਦੀਆਂ, ਉਹਦੇ ਵਿੱਚ ਫਿਰ ਦਵਾਈ ਕੰਮ ਕਰਦੀ ਹੈ। ਉਹਦੇ ਵਿੱਚ ਫਿਰ ਆ ਜਿਹੜੀਆਂ ਚੀਜ਼ਾਂ ਹੁੰਦੀਆਂ, ਟੋਟਕੇ ਹੁੰਦੇ ਨੇ, ਉਹ ਇੰਨੇ ਜ਼ਿਆਦਾ ਕਾਮਯਾਬ ਨਹੀਂ ਹੁੰਦੇ। ਬਹੁਤ ਸਾਰੇ ਮੇਰੇ ਵੀਰ ਥੱਲੇ ਕਮੈਂਟ ਵੀ ਕਰਦੇ ਨੇ ਵੀ ਜਿਹੜਾ ਅਸੀਂ ਤੁਹਾਡਾ ਟੋਟਕਾ ਯੂਜ਼ ਕੀਤਾ, ਸਾਨੂੰ ਪੱਚੀ ਕੁ ਪਰਸੈਂਟ ਫਾਇਦਾ ਹੋਇਆ, ਸਾਨੂੰ ਵੀਹ ਕੁ ਪਰਸੈਂਟ ਫਾਇਦਾ ਹੋਇਆ। ਉਹ ਤਾਂ ਹੀ ਹੁੰਦਾ ਵੀ ਉਹਨਾਂ ਨੇ ਆਪਣਾ ਬੇੜਾ ਗਰਕ ਹੀ ਇਸ ਤਰ੍ਹਾਂ ਨਾਲ ਕੀਤਾ ਹੁੰਦਾ, ਇੰਨਾ ਜ਼ਿਆਦਾ ਬੁਰੀ ਤਰ੍ਹਾਂ ਆਪਣਾ ਨਾਸ ਮਾਰਿਆ ਹੁੰਦਾ, ਦਿਨ 'ਚ ਦੋ ਵਾਰੀ, ਦਿਨ 'ਚ ਤਿੰਨ ਵਾਰੀ, ਕਈ ਤੇ ਦਿਨ 'ਚ ਚਾਰ ਚਾਰ ਵਾਰੀ ਸ਼ਰਤਾਂ ਲਾ ਕੇ ਯਾਰਾਂ ਦੋਸਤਾਂ ਨਾਲ ਕੰਮ ਕਰਦੇ ਪੁੱਠੇ ਸਿੱਧੇ।
ਹੂੰ
ਤੇ ਇਹ ਜਿਹੜਾ ਅਸ਼ਲੀਲ ਸਟੱਫ ਹੈ, ਜਿਹੜਾ ਮਾੜਾ ਸਟੱਫ ਜਿਹੜਾ ਪਿਆ ਹੈ ਇੰਟਰਨੈਟ ਤੇ, ਇਹਨੂੰ ਬਹੁਤ ਬੁਰੀ ਤਰ੍ਹਾਂ ਮਿਸਯੂਜ਼ ਕਰਦੇ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੀਆਂ ਜਿਹੜੀਆਂ ਕਲਾਸਾਂ ਨੇ ਉਹ ਆਨਲਾਈਨ ਹੋ ਗਈਆਂ।
ਹੂੰ।
ਹਰ ਬੱਚੇ ਦੇ ਹੱਥ ਦੇ ਵਿੱਚ ਅੱਜ ਦੀ ਡੇਟ 'ਚ ਮੋਬਾਈਲ ਹੈਗਾ, ਲੈਪਟਾਪ ਹੈਗਾ, ਇੰਟਰਨੈਟ ਬਹੁਤ ਈਜ਼ੀਲੀ ਐਕਸੈਸਿਬਲ ਹੈ। ਆਨਲਾਈਨ ਕਲਾਸਾਂ ਦੇ ਬਹਾਨੇ ਪੇਰੈਂਟਸ ਨੂੰ ਭਾਵੇਂ ਔਖੇ ਸੌਖੇ ਹੋ ਕੇ ਇਹ ਚੀਜ਼ਾਂ ਬੱਚਿਆਂ ਨੂੰ ਪ੍ਰੋਵਾਈਡ ਕਰਨੀਆਂ ਪੈਂਦੀਆਂ, ਬਟ ਕਰਨੀਆਂ ਪੈਂਦੀਆਂ ਮਜਬੂਰੀ ਸੇਕ। ਬਟ ਬੱਚੇ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਵੀ ਅਸੀਂ ਆਪਣੇ ਹੱਥਾਂ ਨਾਲ ਆਪਣੀ ਜਵਾਨੀ ਦਾ ਤਹਿਸ ਨਹਿਸ ਕਰ ਰਹੇ ਹਾਂ, ਬਰਬਾਦ ਕਰ ਰਹੇ ਹਾਂ। ਕੱਲ੍ਹ ਨੂੰ ਜਦੋਂ ਸਾਡੀ ਏਜ ਹੋ ਜਾਣੀ ਹੈ, ਸਾਡੇ ਪੇਰੈਂਟਸ ਨੇ ਸਾਨੂੰ ਸ਼ਾਦੀ ਲਈ ਕਹਿਣਾ ਤੇ ਸਾਡੇ ਹੱਥ ਪੱਲੇ ਕੁਝ ਨਹੀਂ ਰਹਿਣਾ। ਮੇਨ ਜਿਹੜਾ ਕੰਟੈਂਟ ਹੈ ਨਾ, ਉਹ ਹੈਗਾ ਤੁਹਾਡੀ ਜਿਹੜੀ ਸ਼ੁੱਕਰ ਧਾਤੂ ਹੈ, ਜਿਹਨੂੰ ਅਸੀਂ ਵੀਰਿਆ ਕਹਿੰਦੇ ਆ। ਵੀਰੇ ਨੂੰ ਇੰਪਰੂਵ ਕਰਨਾ ਇਹਨੇ, ਵੀਰੇ ਦੀ ਕੁਆਲਿਟੀ ਨੂੰ ਤੇ ਕੁਆਂਟੀਟੀ ਨੂੰ ਇੰਪਰੂਵ ਕਰਨਾ। ਇਹਦੇ ਵਿੱਚ ਬਹੁਤ ਸਾਰੀ ਬਹੁ ਗਿਣਤੀ ਉਹ ਲੋਕਾਂ ਦੀ ਹੈ ਜਿਨ੍ਹਾਂ ਨੂੰ ਸਿਰਫ ਜਾਨ ਆਉਣ ਦਾ ਸਮਾਂ ਲੱਗਦਾ ਵੀ ਜਿਹੜਾ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਖਲਾਸੀ ਹੋ ਜਾਂਦੀ ਹੈ। ਜਿਹੜਾ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਖਲਾਸੀ ਹੋਣ ਵਾਲਾ ਸਿਸਟਮ ਹੈ ਨਾ, ਉਹ ਮੈਂ ਇਹ ਗੱਲ ਸ਼ਰਤੀਆ ਕਹਿੰਦਾ ਵਾਂ ਵੀ ਉਹ ਚੀਜ਼ ਹੰਡਰਡ ਪਰਸੈਂਟ ਨਾਲ ਹੱਲ ਹੋਏਗੀ। ਜਿਹੜਾ ਇੱਕ ਮਿੰਟ ਵਾਲਾ, ਮੈਂ ਇਹ ਨਹੀਂ ਕਹਿੰਦਾ ਵੀ ਉਹ ਪੰਦਰਾਂ ਮਿੰਟਾਂ ਤੇ ਪਹੁੰਚ ਜਾਊਗਾ ਜਾਂ ਵੀਹ ਮਿੰਟਾਂ ਤੇ ਪਹੁੰਚ ਜਾਊਗਾ, ਉਹ ਐਟਲੀਸਟ ਡਬਲ ਤੇ ਪਹੁੰਚ ਜਾਊਗਾ।
ਓਕੇ।
ਇੰਨਾ ਹੀ ਬਹੁਤ ਹੈ ਜੇ ਦੋ ਮਿੰਟ ਤੇ ਪਹੁੰਚ ਜੇ ਨੈਚੁਰਲ ਤਰੀਕੇ ਨਾਲ।
ਬਾਕੀ ਕਸਰ ਜੀ?
ਬਾਕੀ ਕਸਰ ਅਸੀਂ ਬੈਠੇ ਆ, ਫਿਰ ਸਾਡਾ ਮਹਾਰਾਜਾ ਵਾਲਾ ਫਾਰਮੂਲਾ ਹੈਗਾ, ਉਹ ਦਵਾਂਗੇ, ਦਵਾਈ ਦਵਾਂਗੇ। ਦਵਾਈ ਸਾਡੇ ਤੋਂ ਹੁੰਦੀ ਆ।
ਜੀ।
ਦੇਖੋ, ਦਵਾਈ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਸਾਡਾ ਜਿਹੜਾ ਪੇਸ਼ੈਂਟ ਹੈ, ਜਿਹੜਾ ਸਾਡੇ ਨੁਸਖੇ ਯੂਜ਼ ਕਰ ਰਿਹਾ, ਜਦੋਂ ਹੱਥ ਖੜੇ ਕਰਕੇ ਦਿਖਾ ਦਿੰਦਾ ਵੀ ਭਾਈ ਮੈਂ ਸਾਰੇ ਨੁਸਖੇ ਤਿਆਰ ਕਰਕੇ ਦੇਖ ਲਏ ਨੇ, ਮੈਂ ਇਹਨਾਂ ਨੂੰ ਵਰਤ ਕੇ ਦੇਖ ਲਿਆ, ਫਿਰ ਆ ਜਾਓ ਮੇਰੇ ਕੋਲ ਰਿਪੋਰਟਾਂ ਲੈ ਕੇ, ਫਿਰ ਮੈਂ ਬੈਠਾ ਤੁਹਾਨੂੰ ਸੈਟੀਸਫਾਈ ਕਰਕੇ ਭੇਜਾਂਗਾ। ਸਭ ਤੋਂ ਪਹਿਲਾਂ ਜਿਹੜੀ ਰਿਪੋਰਟ ਚਾਹੀਦੀ ਹੈ, ਉਹ ਚਾਹੀਦੀ ਹੈ ਸਾਨੂੰ ਪਿਸ਼ਾਬ ਦੀ। ਪਿਸ਼ਾਬ ਦਾ ਰੂਟੀਨ ਟੈਸਟ ਤੇ ਮਸਟ ਹੈ, ਕਿਉਂਕਿ ਆਪਾਂ ਇਨਫੈਕਸ਼ਨ ਚੈੱਕ ਕਰਨੀ ਹੁੰਦੀ ਹੈ ਵੀ ਪਸ ਸੈੱਲ ਵਧੇ ਨੇ ਕਿ ਨਹੀਂ ਵਧੇ। ਜਦੋਂ ਤੱਕ ਪੇਸ਼ੈਂਟ ਦੇ ਪਸ ਸੈੱਲ ਵਧੇ ਨੇ, ਉਦੋਂ ਤੱਕ ਉਹਨੂੰ ਦਵਾਈ ਜਿੰਨੀ ਮਰਜ਼ੀ ਵਧੀਆ ਦੇ ਦਾਂਗੇ, ਉਹਦਾ ਮਸਲਾ ਹੱਲ ਨਹੀਂ ਹੋਣਾ। ਦੂਜੇ ਨੰਬਰ ਤੇ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹਦੇ ਸਪਰਮ ਕਾਊਂਟ ਕਿੰਨੇ ਨੇ।
ਓਕੇ।
ਜਦੋਂ ਇਲਾਜ ਕਰਾਉਣ ਆਇਆ ਸਾਡੇ ਤੋਂ, ਉਦੋਂ ਕਿੰਨੇ ਨੇ, ਉਹਨੂੰ ਕਿੱਦਾਂ ਪਤਾ ਲੱਗੇਗਾ ਵੀ ਮੇਰੀ ਦਵਾਈ ਤੋਂ ਉਹਨੂੰ ਫਾਇਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ?
ਠੀਕ ਹੈ।
ਠੀਕ ਹੈ। ਉਹਦੇ ਲਈ ਸਪਰਮ ਕਾਊਂਟ ਦਾ ਜਿਹੜਾ ਟੈਸਟ ਹੁੰਦਾ ਰੂਟੀਨ ਵਾਲਾ, ਜਿਹੜਾ ਸੀਮਨ ਟੈਸਟ ਰੂਟੀਨ ਵਾਲਾ ਚਾਹੀਦਾ ਆਪਾਂ ਨੂੰ। ਤੀਜੇ ਨੰਬਰ ਤੇ ਮੋਸਟ ਇੰਪੋਰਟੈਂਟ ਹੈਗਾ ਟੈਸਟੋਸਟੇਰੋਨ ਹਾਰਮੋਨ ਹੈ, ਜਿਹਦੇ ਨਾਲ ਬੰਦੇ ਦਾ ਜੀ ਕਰਦਾ ਜਾਂ ਮੂਡ ਬਣਦਾ ਜਾਂ ਸਾਰਾ ਕੁਝ ਹੁੰਦਾ। ਉਹ ਹਾਰਮੋਨ ਦਾ ਟੈਸਟ ਕਰਾਉਣਾ ਪੈਂਦਾ, ਉਹਨੂੰ ਕਹਿੰਦੇ ਟੈਸਟੋਸਟੇਰੋਨ ਟੋਟਲ ਟੈਸਟ। ਆਹ ਤਿੰਨ ਟੈਸਟ ਕਰਾਉਣੇ ਲਾਜ਼ਮੀ ਹੁੰਦੇ ਨੇ। ਤਿੰਨ ਟੈਸਟ ਕਰਾ ਕੇ ਮੇਰੇ ਕੋਲ ਕੋਈ ਵੀ ਮੇਰਾ ਸੱਜਣ, ਮੇਰਾ ਵੀਰ ਮੈਨੂੰ ਆ ਕੇ ਸਲਾਹ ਮਸ਼ਵਰਾ ਕਰੇ, ਬਿਲਕੁਲ ਫ੍ਰੀ ਆਫ ਕਾਸਟ ਮੈਂ ਉਹਨੂੰ ਸਲਾਹ ਮਸ਼ਵਰਾ ਦਵਾਂਗਾ। ਜੇ ਦਵਾਈ ਦੀ ਲੋੜ ਪਏਗੀ ਤੇ ਦਵਾਈ ਵੀ ਦਵਾਂਗੇ ਜੀ। ਆਯੁਰਵੇਦ ਦੇ ਹਿਸਾਬ ਨਾਲ ਜਦੋਂ ਤੱਕ ਬੰਦਾ ਜਿੰਦਾ, ਉਦੋਂ ਤੱਕ ਬੰਦਾ ਜਿਹੜਾ ਹੈ ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰਨ ਦੀ ਸਮਰੱਥਾ ਰੱਖਦਾ।
ਜੀ ਜੀ।
ਇਹ ਗੱਲਾਂ ਸਿਰਫ ਮਿੱਥ ਬਣੀਆਂ, ਜਿਹੜੇ ਕਿ ਬੰਦੇ ਇਨੇਬਲ ਨੇ, ਇਨਐਫੀਸ਼ੀਐਂਟ ਨੇ, ਜਿਹੜੇ ਇਹ ਕੰਮ ਨੂੰ ਨਹੀਂ ਜਾਣਦੇ। ਉਹਨਾਂ ਨੇ ਕਿਹਾ, ਇੱਕ ਏਜ ਲਿਮਿਟ ਫਿਕਸ ਕਰਤੀ, ਅੱਛਾ ਭਾਈ ਤੂੰ ਚਾਲੀ ਸਾਲ ਦਾ ਹੋ ਗਿਆ ਹੁਣ, ਹੁਣ ਤੂੰ ਪ੍ਰੋਗਰਾਮ ਕਰਕੇ ਕੀ ਕਰਨਾ, ਹੁਣ ਤੂੰ ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰਕੇ ਕੀ ਕਰਨਾ, ਹੁਣ ਛੱਡ ਪਰਾਂ ਇਹਨਾਂ ਕੰਮਾਂ ਨੂੰ। ਦੇਖੋ, ਜਦੋਂ ਬੰਦਾ ਕਿਸੇ ਵੀ ਗੱਲ ਲਈ ਸਮਰੱਥਾ ਨਹੀਂ ਰੱਖਦਾ, ਐਫੀਸ਼ੀਐਂਸੀ ਨਹੀਂ ਰੱਖਦਾ, ਉਹਦੇ ਕੋਈ ਇੱਕੋ ਬਹਾਨਾ ਹੁੰਦਾ, ਚੱਲ ਛੱਡ ਪਰਾਂ।
ਓਕੇ।
ਠੀਕ ਹੈ, ਆਪਣੇ ਕੋਈ ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਨਾ ਹਾਰ ਮੰਨ- ਮੰਨਦੇ ਆ ਆਪਣੀ ਇਲਾਜ ਦੇ ਵਿੱਚ, ਨਾ ਸਾਡੇ ਪੇਸ਼ੈਂਟਾਂ ਨੂੰ ਅਸੀਂ ਹਾਰ ਮੰਨਣ ਦਿੰਦੇ ਆ।
ਜੀ।
ਅਸੀਂ ਉਹਨਾਂ ਨੂੰ ਮੋਟੀਵੇਸ਼ਨ ਇੰਨੀ ਦੇਈਦੀ ਹੈ, ਪੋਜ਼ਿਟਿਵ ਐਨਰਜੀ ਇੰਨੀ ਦੇਈਦੀ ਹੈ ਵੀ ਉਹਨਾਂ ਨੂੰ ਸਟੈਂਡ ਅਪ ਕਰੀਦਾ। ਪਹਿਲਾਂ ਤੇ ਸਟੈਂਡ ਅਪ ਹੋਣਗੇ ਮਨੋਂ, ਫਿਰ ਤਨੋਂ ਵੀ ਹੋਣਗੇ।
ਜੀ ਜੀ ਜੀ।
ਠੀਕ ਹੈ ਨਾ ਗੱਲ? ਸਭ ਤੋਂ ਪਹਿਲਾਂ ਜਿਹੜੀ ਇਹਦੀ ਸ਼ਰਤ ਹੈਗੀ ਹੈ ਫਾਰਮੂਲੇ ਦੀ, ਜਿਹੜੀ ਕੇਲੇ ਦੀ ਚਟਨੀ ਦੀ ਬਣਾਉਣ ਦੀ ਜਿਹੜੀ ਸਭ ਤੋਂ ਪਹਿਲੀ ਸ਼ਰਤ ਹੈਗੀ ਹੈ, ਉਹ ਹੈ ਕਿ ਜਿਹੜਾ ਕੇਲਾ ਤੁਸੀਂ ਚੂਜ਼ ਕਰਨਾ, ਬਨਾਨਾ ਤੁਸੀਂ ਚੂਜ਼ ਕਰਨਾ, ਉਹ ਨਾ ਬਹੁਤਾ ਪੱਕਿਆ ਹੋਣਾ ਚਾਹੀਦਾ ਤੇ ਨਾ ਬਹੁਤਾ ਕੱਚਾ ਹੋਣਾ ਚਾਹੀਦਾ।
ਹੂੰ
ਜਮਾ ਵਿਚਲਾ ਮਟੀਰੀਅਲ ਚਾਹੀਦਾ ਆਪਾਂ ਨੂੰ।
ਜਿਸ ਤਰੀਕੇ ਨਾਲ ਇਹ ਹਰੇ ਤੇ ਪੀਲੇ ਰੰਗ ਦੇ ਕੇਲੇ ਨੇ।
ਹਾਂ, ਹਰੇ ਤੇ ਪੀਲੇ ਰੰਗ ਦੇ ਮਿਕਸ। ਦੇਖੋ ਤੁਸੀਂ ਕਲ- ਕੇਲੇ ਦਾ ਕਲਰ ਦੇਖੋ, ਜੋ ਇਹ ਬਨਾਨਾ ਦਾ ਕਲਰ ਹੈਗਾ, ਇਦਾਂ ਦੇ ਤੁਸੀਂ ਬਨਾਨਾ ਚੂਜ਼ ਕਰਨੇ ਨੇ।
ਠੀਕ ਹੈ।
ਆਹ ਆਪਾਂ ਇੱਕ ਬਨਾਨਾ ਇਹ ਚੋਂ ਕੱਢ ਲਿਆ, ਇਹਨੂੰ ਪਹਿਲਾਂ ਆਪਾਂ ਛਿੱਲ ਲਿਆ। ਆਹ ਦੇਖੋ, ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦੇ ਆ ਵੀ ਇਹਨੂੰ ਜਿਹੜਾ ਚੰਗੀ ਤਰ੍ਹਾਂ ਦਿਖਾਇਆ ਜਾਏ।
ਠੀਕ ਹੈ।
ਦੇਖੋ ਜੀ, ਇਹਨੂੰ ਕੱਢ ਕੇ ਛਿੱਲੜ ਲਾ ਕੇ ਇਹਦੀ ਸਾਈਡ ਤੇ ਰੱਖਤੀ ਆਪਾਂ।
ਠੀਕ ਹੈ।
ਇਹਨੂੰ ਇਦਾਂ ਕਰਕੇ ਛੋਟੇ ਛੋਟੇ ਬਰੀਕ ਪੀਸਾਂ ਦੇ ਵਿੱਚ ਇਹਨੂੰ ਕੱਟ ਲੈਣਾ। ਬਹੁਤ ਈਜ਼ੀ ਹੈ ਜੀ ਬਣਾਉਣਾ ਇਹਨੂੰ ਚਟਨੀ ਨੂੰ। ਆਹ ਦੇਖੋ।
ਠੀਕ ਹੈ ਜੀ। ਇਹਨਾਂ ਨੂੰ ਅਸੀਂ ਇਸ ਤਰੀਕੇ ਨਾਲ ਸਲਾਈਸ ਦੇ ਤੌਰ ਤੇ ਕੱਟ ਲਿਆ।
ਹਾਂ, ਬਿਲਕੁਲ ਸਲਾਈਸ ਦੀ ਤੌਰ ਤੇ ਕੱਟ ਲਿਆ ਇਹਨਾਂ ਨੂੰ, ਬਰੀਕ ਬਰੀਕ ਕੱਟ ਲਿਆ ਪਹਿਲਾਂ ਇੱਕ ਵਾਰੀ।
ਠੀਕ ਹੈ ਜੀ, ਠੀਕ ਹੈ।
ਕੱਟ ਕੇ ਤੇ ਇਹਨੂੰ ਕੀ ਕਰਨਾ ਆਪਾਂ, ਸਭ ਤੋਂ ਪਹਿਲਾਂ ਇੱਕ ਲੌਂਗ ਲੈਣਾ।
ਸਿਰਫ ਇੱਕ ਲੌਂਗ?
ਮੈਂ ਆਪਣੇ ਦੇਖਣ ਵਾਲੇ ਵੀਰਾਂ ਨੂੰ ਇਹ ਬੇਨਤੀ ਕਰਦਾ ਵਾਂ ਵੀ ਕੋਈ ਵੀ ਮੇਰਾ ਵੀਰ ਆਪਣੀ ਮਰਜ਼ੀ ਨਾਲ ਲੌਂਗ ਦੀ ਕੁਆਂਟੀਟੀ ਨਾ ਵਧਾਏ, ਕਿਉਂਕਿ ਜਿਹੜੀ ਇੱਕ ਲੌਂਗ ਦੀ ਕੁਆਂਟੀਟੀ ਫਿਕਸ ਕੀਤੀ ਗਈ ਹੈ, ਇਹ ਬਿਲਕੁਲ ਅੱਜ ਦੇ ਵੈਦਰ ਦੇ ਹਿਸਾਬ ਨਾਲ ਸਹੀ ਹੈ।
ਹੂੰ
ਜੇ ਲੌਂਗ ਗਰਮ ਹੁੰਦਾ ਜੀ, ਬਿਲਕੁਲ ਗਰਮ ਹੁੰਦਾ, ਬਟ ਜਦੋਂ ਆਪਾਂ ਇਹਨੂੰ ਕੇਲੇ ਦੇ ਵਿੱਚ ਮਿਕਸ ਕਰ ਦੇਣਾ ਨਾ, ਤੇ ਇਹਨੇ ਮਿਲ ਕੇ ਆਪਸ ਦੇ ਵਿੱਚ ਬਹੁਤ ਵਧੀਆ ਤੁਹਾਨੂੰ ਕੰਬੀਨੇਸ਼ਨ ਜਿਹੜਾ ਦੇਣਾ।
ਨਹੀਂ, ਪਰ ਲੌਂਗ ਤਾਂ ਗਰਮ ਹੁੰਦਾ ਜੀ ਡਾਕਟਰ ਸਾਹਿਬ। ਜੀ, ਕੰਬੀਨੇਸ਼ਨ ਜੀ। ਇਹ ਕੁੱਟ ਲਿਆ ਜੀ ਅਸੀਂ, ਲੌਂਗ ਕੁੱਟ ਲਿਆ ਜੀ।
ਇਹ ਲੌਂਗ ਕੁੱਟ ਲਿਆ ਜੀ। ਲੌਂਗ ਦੇ ਵਿੱਚ ਹੁਣ ਆਪਾਂ ਇਹ ਚਟਨੀ ਨੂੰ ਮਿਕਸ ਕਿੱਦਾਂ ਕਰਨਾ, ਇਹਨੂੰ ਕੇਲੇ ਨੂੰ ਵਿੱਚ ਪਾ ਕੇ, ਆਹ ਦੇਖੋ, ਇਹ ਐਦਾਂ ਕਰਕੇ ਇਹਨੂੰ ਵੀ ਕੁੱਟ ਲੈਣਾ ਨਾਲ।
ਫੇਰ ਲੈਣਾ ਵਿੱਚ।
ਹਾਂ, ਇਹਨੂੰ ਫੇਹ ਲੈਣਾ ਜੀ। ਇਹਦੀ ਲੇਵੀ ਵੱਲੋਂ ਤਿਆਰ ਕਰ ਲੈਣੀ ਆ। ਦੇਖੋ,
ਅੱਛਾ, ਮਤਲਬ ਇਹ ਚਟਨੀ ਤਿਆਰ ਕਰਨੀ ਹੈ।
ਆਹ ਦੇਖੋ ਜੀ, ਕੇਲੇ ਦੀ ਚਟਨੀ ਐਦਾਂ ਤਿਆਰ ਹੋਣੀ ਹੈ।
ਹੂੰ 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 ਹੂੰ
ਇਹਦੇ ਵਿੱਚ ਹੁਣ ਆਪਾਂ ਇੱਕ ਇੱਕ ਕਰਕੇ ਪੀਸ ਹੋਰ ਐਡ ਕਰੀ ਜਾਣੇ ਨੇ।
ਠੀਕ ਹੈ।
ਤੇ ਆਹ ਦੇਖੋ,
ਠੀਕ ਹੋ ਗਿਆ ਜੀ।
ਇਹ ਬਣ ਗਈ ਸਾਡੀ ਨਲਕਾ ਪੱਟ ਚਟਨੀ।
<laughs>
ਇਹ ਨਲਕਾ ਪਟਾਊਗੀ ਤੁਹਾਡੇ ਕੋਲ, ਪਰ ਉਹ ਵਾਲਾ ਨਹੀਂ ਜਿਹੜਾ ਸੰਨੀ ਦਿਓਲ ਨੇ ਪੱਟਿਆ ਸੀ।
ਠੀਕ ਹੈ ਜੀ। ਅੱਛਾ,
ਇਹ ਦੇਖਣ ਵਾਲੇ ਸਮਝ ਗਏ ਕਿਹੜਾ ਕਹਿਣਾ ਪਿਆ ਮੈਂ।
ਠੀਕ ਹੈ, ਤਾਕਤ ਵਾਲਾ
ਤਾਕਤ ਵਾਲਾ,
ਵੀ ਬਣਾਉਣ ਵਾਲੇ ਵੀ ਸਮਝ ਗਏ ਨੇ ਜੀ।
ਪਾਰਟ ਪਾਰਟਨਰ ਨੂੰ ਖੁਸ਼ ਕਰਨ ਵਾਲਾ।
ਠੀਕ ਹੈ, ਚਲੋ ਅਸੀਂ ਇਸ ਤਰੀਕੇ ਨਾਲ ਕਰਨੀ ਫਿਰ ਇਹਦਾ ਇਸਤੇਮਾਲ ਡਾਕਟਰ ਸਾਹਿਬ ਕਿਵੇਂ ਕਰਨਾ ਜੀ?
ਇਹ ਆਹ ਦੇਖੋ ਜੀ, ਚਟਨੀ ਬਣ ਕੇ ਬਿਲਕੁਲ ਤਿਆਰ ਏ।
ਠੀਕ ਹੈ।
ਇਹਨੂੰ ਹੁਣ ਤੁਸੀਂ ਸਵੇਰੇ ਨਿਰਣੇ ਕਾਲਜੇ ਗਰਮ ਦੁੱਧ ਦੇ ਨਾਲ
ਹੂੰ
ਬੜੇ ਪਿਆਰ ਨਾਲ ਖਾਣੀ ਹੈ।
ਠੀਕ ਹੈ।
ਤੇ ਜਦੋਂ ਤੁਸੀਂ ਇਹਨੂੰ ਪਿਆਰ ਨਾਲ ਖਾਓਗੇ ਤੇ ਫਿਰ ਤੁਸੀਂ ਅਸਰ ਜਦੋਂ ਆਏਗਾ ਤੁਹਾਨੂੰ ਪ੍ਰੋਪਰ, ਜਦੋਂ ਆਰਾਮ ਆਏਗਾ, ਤੇ ਉਦੋਂ ਫਰੂਕੀ ਸਾਹਿਬ ਨੂੰ ਥੱਲੇ ਕਮੈਂਟ ਕਰਕੇ ਦੱਸਣੇ ਨੇ।
ਹੂੰ ਹੂੰ
ਤੇ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਤੇ ਪੇਜ ਨੂੰ ਵੀ ਲਾਈਕ ਕਰਨਾ ਤੇ ਸਬਸਕ੍ਰਾਈਬ ਵੀ ਕਰਨਾ ਚੈਨਲ ਨੂੰ।
ਜੀ ਜੀ ਜੀ
ਜਿਹੜੇ ਮੇਰੇ ਵੀਰਾਂ ਨੂੰ ਦੁੱਧ ਨਹੀਂ ਹਜਮ ਹੁੰਦਾ ਜਾਂ ਦੁੱਧ ਦੀ ਕੋਈ ਇੰਡਾਈਜੈਸ਼ਨ ਦੀ ਪ੍ਰੋਬਲਮ ਹੈ ਜਾਂ ਕੋਈ ਵੀ ਉਹਨਾਂ ਨੂੰ ਮਸਲਾ ਦੁੱਧ ਦੇ ਨਾਲ, ਦੁੱਧ ਨਹੀਂ ਲੈਣਾ ਚਾਹੁੰਦੇ, ਉਹ ਮੇਰੇ ਵੀਰ ਥੋੜਾ ਜਿਹਾ ਨਰਮ ਕ- ਜਿਹੜਾ ਮਤਲਬ ਆਪਾਂ ਨੀਮ ਗਰਮ ਪਾਣੀ ਜਿਹੜਾ ਹੁੰਦਾ, ਕੋਸਾ ਪਾਣੀ, ਉਹਦੇ ਨਾਲ ਵੀ ਇਸਤੇਮਾਲ ਕਰ ਸਕਦੇ ਹੋ, ਕੋਈ ਮਸਲਾ ਨਹੀਂ ਵੀ ਜ਼ਰੂਰ ਦੁੱਧ ਨਾਲ ਹੀ ਇਸਤੇਮਾਲ ਕਰਨੀ ਹੈ।
ਨੀਮ ਗਰਮ ਪਾਣੀ। ਠੀਕ ਹੈ, ਠੀਕ।
ਤੇ ਤੁਸੀਂ ਇਹਨੂੰ ਲਗਾਤਾਰ ਦਸ ਦਿਨ ਇਸਤੇਮਾਲ ਕਰ ਸਕਦੇ ਹੋ। ਦਸ ਦਿਨ ਇਸਤੇਮਾਲ ਕਰਨ ਤੋਂ ਬਾਅਦ ਤੁਸੀਂ ਘੱਟੋ ਘੱਟ ਇਹਦੇ ਵਿੱਚ ਦਸ ਦਿਨਾਂ ਦਾ ਗੈਪ ਪਾਣਾ, ਫਿਰ ਇਹਨੂੰ ਕੰਟੀਨਿਊ ਕਰਨਾ। ਕੋਈ ਵੀ ਫਾਰਮੂਲਾ ਜਿਹੜਾ ਹੁੰਦਾ, ਉਹਨੂੰ ਲਗਾਤਾਰ ਆਪਾਂ ਨਹੀਂ ਲੈਣਾ ਹੁੰਦਾ।